ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀਰੇ, ਬੜੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਚਰਚਾ ਦੇ ਵਿੱਚ ਹੈ ਜ਼ਿਲ੍ਹੇ ਕਪੂਰਥਲੇ ਦਾ ਪਿੰਡ ਭੁਲੱਥ ਤੋਂ ਮੋਹਨਵੀਰ ਸਿੰਘ ਬੱਲ। ਮਾਂ ਖੇਡ ਕੱਬਡੀ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਚਲੋ ਮੰਨਿਆ ਵੀ ਅੰਤਰਰਾਸ਼ਟਰੀ ਪ੍ਰਮੋਟਰ ਹੋਰ ਹੈਗੇ ਆ ਬਹੁਤ ਲੈ ਕੇ ਜਾਣ ਵਾਲੇ, ਪਰ ਕਿਤੇ ਨਾ ਕਿਤੇ ਮੋਹਨਵੀਰ ਸਿੰਘ ਬੱਲ ਵੀਰ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਚਾਹੇ ਉਹ ਭੁਲੱਥ ਪਿੰਡ ਦਾ ਟੂਰਨਾਮੈਂਟ ਹੋਵੇ। ਤੇ ਹੁਣ ਜੋ ਉਸ ਵੀਰ ਨੇ ਸੋਚਿਆ ਹੈ, ਆਪਦੇ ਫਾਦਰ ਸਾਹਿਬ ਦੀ ਯਾਦ ਨੂੰ ਸਮਰਪਿਤ ਕੀਤਾ ਹੈ, ਉਸ ਦਾ ਦੇਣ ਸ਼ਾਇਦ ਹੀ ਕੋਈ ਦੇ ਸਕਦਾ ਹੈ। ਸੋ ਹੁਣ ਲੋੜ ਕੀ ਹੈ ਹਰ ਖਿਡਾਰੀ ਨੂੰ, ਹਰ ਪ੍ਰਮੋਟਰ ਨੂੰ, ਹਰ ਕੋਚ ਨੂੰ, ਜੋ ਕੱਬਡੀ ਦੇ ਸੀਨੀਅਰ ਪਲੇਅਰ ਨੇ, ਪਿੰਡਾਂ ਦੇ ਵਿੱਚ ਕੈਂਪ ਲਾਉਂਦੇ ਨੇ, ਹੁਣ ਅਸਲ ਦੇ ਵਿੱਚ ਉਹਨਾਂ ਦਾ ਸਾਥ ਦੇਣ ਦੀ ਲੋੜ ਹੈ, ਮੋਹਨਵੀਰ ਬੱਲ ਦੇ ਨਾਲ ਜੁੜਨ ਦੀ ਲੋੜ ਹੈ। ਪਿੰਡ ਭੁਲੱਥ ਦੇ ਵਿੱਚ ਵੀਰ ਨੇ ਵਜਨੀ ਕੱਬਡੀ ਦੇ ਜਿਹੜੇ ਪਲੇਅਰ ਨੇ, ਛੋਟੇ ਪਲੇਅਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵਜਨੀ ਕੱਬਡੀ, 55 ਕਿਲੋ, 65 ਕਿਲੋ, 75 ਕਿਲੋ, ਜੋ ਕਿਤੇ ਨਾ ਕਿਤੇ ਜਾ ਕੇ ਆਲ ਓਪਨ ਦੀ ਕੱਬਡੀ ਦੇ ਜਾਂ ਵਜਨੀ ਕੱਬਡੀ ਤੋਂ ਹੀ ਸਟਾਰਟ ਹੁੰਦੇ ਨੇ, ਜਿਹੜੇ ਕੋਈ ਵੀ ਅੱਜ ਕੱਬਡੀ ਖੇਡਦੇ ਨੇ ਪਲੇਅਰ, ਸੀਨੀਅਰ ਪਲੇਅਰ ਨੇ ਸਾਰੇ। ਸੋ ਗੱਲ ਕਰਾਂਗੇ ਮੋਹਨਵੀਰ ਬੱਲ ਦੀ, ਕਿੱਥੋਂ ਮੋਹਨਵੀਰ ਬੱਲ ਨਾਲ, ਵੀਰ ਨਾਲ ਰਾਬਤਾ ਕਾਇਮ ਹੋਇਆ। ਵੀਰ ਆਪਦੇ ਪਿੰਡ ਦੇ ਵਿੱਚ ਜੋ ਪਿਛਲੇ ਦਿਨੀਂ ਵੀਰ ਦੇ ਪਿੰਡ ਟੂਰਨਾਮੈਂਟ ਹੋ ਕੇ ਹਟਿਆ, ਪੂਰਾ ਵਧੀਆ ਵੱਡਾ ਟੂਰਨਾਮੈਂਟ, ਚਾਹੇ ਵੱਡੇ ਤੋਂ ਵੱਡਾ ਕੋਈ ਇਨਾਮ ਰੱਖਣਾ ਹੋਵੇ, ਖਿਡਾਰੀਆਂ ਨੂੰ ਸਨਮਾਨ ਕਰਨਾ ਹੋਵੇ, ਈਵਨ ਕਿ ਉਹ ਵੀਰ ਦਾ ਐਡਾ ਕੁ ਯੋਗਦਾਨ ਹੈ, ਉਹਨੂੰ ਐਡਾ ਹੀ ਕੱਬਡੀ ਦੇ ਨਾਲ ਜੁੜਿਆ ਹੋਇਆ, ਉਹ ਦਰਸ਼ਕਾਂ ਨੂੰ ਵੀ ਪਿਆਰ ਕਰਦਾ ਹੈ। ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਵੀ, ਜੋ ਖਿਡਾਰੀ ਕਈ ਵਾਰ ਉੱਥੇ ਲੇਟ ਹੋ ਜਾਂਦੇ ਨੇ, ਉਹਨਾਂ ਦਾ ਰਹਿਣ ਸਹਿਣ ਦਾ ਪ੍ਰਬੰਧ ਉਹ ਕਰਦਾ ਹੈ। ਜੋ ਦਰਸ਼ਕ ਵੀਰ ਕੱਬਡੀ ਦੇਖਣ ਜਾਂਦੇ ਨੇ, ਉਹਨਾਂ ਦੇ ਬੈਠਣ ਦਾ, ਉਹਨਾਂ ਦੀ ਰੋਟੀ ਪਾਣੀ ਦਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਲੰਗਰ ਦਾ ਪ੍ਰਬੰਧ ਵੀ ਪੂਰਾ ਵਧੀਆ ਸੁਚੱਜੇ ਤਰੀਕੇ ਨਾਲ ਕੀਤਾ ਜਾਂਦਾ ਹੈ। ਸੋ ਰਹੀ ਗੱਲ ਕੱਬਡੀ ਖਿਡਾਰੀਆਂ ਦੀ, ਕੱਬਡੀ ਖਿਡਾਰੀਆਂ ਨੂੰ ਵੱਡੇ ਤੋਂ ਵੱਡਾ ਇਨਾਮ, ਚਾਹੇ ਉਹ ਹਾਰਲੇ ਮੋਟਰਸਾਈਕਲ ਹੋਵੇ, ਚਾਹੇ ਉਹ ਟਰੈਕਟਰ ਹੋਣ, ਚਾਹੇ ਉਹ ਬੁਲਟ ਮੋਟਰਸਾਈਕਲ ਹੋਵੇ, ਚਾਹੇ ਉਹ ਛੋਟੇ ਖਿਡਾਰੀਆਂ ਦੇ ਸਨਮਾਨ ਜਿਵੇਂ LED TV ਹੋ ਗਏ, ਵਾਸ਼ਿੰਗ ਮਸ਼ੀਨਾਂ ਹੋ ਗਈਆਂ, ਫਰਿੱਜਾਂ ਹੋ ਗਈਆਂ, ਹੋਰ ਪਤਾ ਨਹੀਂ ਕਿੰਨਾ ਕੁ ਅਨੇਕ ਇਨਾਮ, ਵੀਰ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਈਵਨ ਕਿ ਉਸਨੇ ਪ੍ਰਬੰਧ ਜਿਹੜਾ ਕੀਤਾ ਸੀ, ਜਿੱਦਾਂ ਕਿ ਕ੍ਰਿਕਟ ਮੈਚਾਂ ਦੇ ਵਿੱਚ ਪ੍ਰਬੰਧ ਕੀਤਾ ਜਾਂਦਾ ਹੈ, ਉੱਦਾਂ ਦਾ ਹੀ ਪ੍ਰਬੰਧ ਉਹ ਆਪਦੇ ਪਿੰਡ ਆਏ ਸਾਲ ਕਬੱਡੀ ਟੂਰਨਾਮੈਂਟ ਦੇ ਕਰੋੜਾਂ ਰੁਪਏ ਖਰਚ ਕਰਦਾ ਹੈ। ਸੋ ਹੁਣ ਜੋ ਉਸਨੇ ਉਪਰਾਲਾ ਕੀਤਾ ਹੈ, ਉਹ ਬਾ ਕਮਾਲ ਹੈ, ਜਿੰਨੀ ਪ੍ਰਸ਼ੰਸਾ ਕਰੀਏ ਉਨੀ ਥੋੜ੍ਹੀ ਹੈ। ਸੋ ਮੈਨੂੰ ਉਹਦਾ ਪੇਜ ਸੁਜੈਸ਼ਨ ਦੇ ਵਿੱਚ ਸ਼ੋਅ ਹੋਇਆ, ਜੋ ਉਹ ਪੱਤਰਕਾਰ ਵੀਰਾਂ ਨੂੰ ਦੱਸ ਰਿਹਾ ਸੀ, ਵਜਨੀ ਕਬੱਡੀ ਖਿਡਾਰੀਆਂ ਦੇ ਸਤੰਬਰ ਮਹੀਨੇ ਦੇ ਵਿੱਚ ਟ੍ਰਾਇਲ ਲਏ ਜਾਣਗੇ। ਸਤੰਬਰ 2025 ਦੇ ਵਿੱਚ ਵਜਨੀ ਕਬੱਡੀ ਖਿਡਾਰੀਆਂ ਦੇ ਟ੍ਰਾਇਲ ਲਏ ਜਾਣਗੇ। ਜੋ ਉਹਨਾਂ ਦੇ ਵਿੱਚ ਸਿਲੈਕਟ ਹੁੰਦੇ ਨੇ ਪਲੇਅਰ, ਉਹਨਾਂ ਦੇ ਰਹਿਣ ਸਹਿਣ ਦਾ, ਖਾਣ ਪੀਣ ਦਾ ਸਾਰਾ ਪ੍ਰਬੰਧ ਉੱਥੇ ਜੋ ਹੋਸਟਲ ਬਣਾ ਕੇ ਦਿੱਤੇ ਜਾਣਗੇ, ਉਹਨਾਂ ਦੇ ਵਿੱਚ ਹੋਵੇਗਾ। ਸੋ ਉਹ ਬਾਰ-ਬਾਰ ਇਹੀ ਗੱਲ ਦੀ ਗੁਜ਼ਾਰਿਸ਼ ਕਰ ਰਿਹਾ ਸੀ ਵੀਰ ਕਿ ਮੈਨੂੰ ਕੋਈ ਵੀ ਕੋਚ ਜਾਂ ਮਾਂ-ਬਾਪ ਕਿਸੇ ਵੀ ਸਿਫਾਰਸ਼ੀ ਤੋਂ ਫੋਨ ਨਾ ਕਰਵਾਉਣ ਸਿਫਾਰਸ਼ ਖਾਤਰ, ਵੀ ਜੀ ਮੈਂ ਫਲਾਨੇ ਜ਼ਿਲ੍ਹੇ ਚੋਂ ਫਲਾਨਾ ਬੋਲਦਾ, ਸਾਡਾ ਮੁੰਡਾ ਆਊਗਾ ਜੀ, ਉਹਨੂੰ ਉੱਥੇ ਰੱਖ ਲਓ। ਇਦਾਂ ਦਾ ਕਹਿੰਦਾ ਕੁਝ ਵੀ ਨਹੀਂ ਹੋਊਗਾ, ਟ੍ਰਾਇਲ ਲਏ ਜਾਣਗੇ। ਕੋਸ਼ਿਸ਼ ਉਹ ਕਹਿੰਦਾ ਮੇਰੀ ਹੋਊਗੀ ਵੀ ਪੂਰੀ 100 ਓਵਰ 100 ਕਿ ਮੈਂ ਉੱਥੇ ਹੋਵਾਂ ਟ੍ਰਾਇਲਾਂ ਵਾਲੇ ਦਿਨ। ਕਿਸੇ ਨਾਲ ਕੋਈ ਵੀ ਨਾਇਨਸਾਫੀ ਨਹੀਂ ਹੋਊਗੀ, ਜੋ ਟ੍ਰਾਇਲ ਪਾਸ ਕਰੂਗਾ ਉਹਦੀ ਉੱਥੇ ਸਿਲੈਕਸ਼ਨ ਹੋਊ। ਉਹਨਾਂ ਦੇ ਬਕਾਇਦਾ ਉੱਥੇ ਕੈਂਪ ਲੱਗੂਗਾ, ਉਹਨਾਂ ਨੂੰ ਹੋਰ ਅੱਗੇ ਵਧੇਰੀ ਜਾਣਕਾਰੀ ਕਬੱਡੀ ਬਾਰੇ, ਦਾਅ ਪੇਚਾਂ ਦੀ ਹੋਰ ਵੀ ਸਿਖਾਈ ਜਾਊਗੀ। ਜੋ ਪਰਫਾਰਮ ਵਧੀਆ ਕਰਿਆ ਕਰੂਗਾ, ਉਹਨਾਂ ਦੇ ਬਕਾਇਦਾ ਵਜਨੀ ਕਬੱਡੀ ਦੇ ਵਿੱਚ ਵਿਦੇਸ਼ਾਂ ਦੇ ਟੂਰ ਵੀ ਕਰਵਾਏ ਜਾਣਗੇ। ਸੋ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਕਬੱਡੀ ਦਾ, ਕਬੱਡੀ ਨੂੰ ਹੋਰ ਉੱਚਾ ਚੁੱਕਣ ਦੇ ਲਈ। ਜੋ ਨਵੀਆਂ ਪੀੜ੍ਹੀਆਂ ਜਿਨ੍ਹਾਂ ਨੂੰ ਨਹੀਂ ਪਤਾ ਕਿ ਇਹ ਸਾਡੀ ਮਾਂ ਖੇਡ ਹੈ, ਇਹ ਸਾਨੂੰ ਵਿਰਾਸਤ ਦੇ ਵਿੱਚ ਮਿਲੀ ਹੋਈ ਖੇਡ ਹੈ, ਕੋਈ ਅੱਜ ਦੀ ਖੇਡ ਨਹੀਂ ਚੱਲੀ ਹੋਈ ਵੀ ਹਾਂ ਇਹ 6 ਮਹੀਨੇ ਪਹਿਲਾਂ ਚੱਲੀ ਹੋਈ ਹੈ। ਪੁਰਾਤਨ ਸਮਿਆਂ ਤੋਂ ਬਹੁਤ ਇਹੋ ਜਿਹੇ ਜੋ ਦਰਸ਼ਕ ਮੇਰੇ ਨਾਲ ਜੁੜੇ ਹੋਏ ਨੇ, ਮੇਰੇ ਸਬਸਕ੍ਰਾਈਬਰ ਨੇ, ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਕਿਸੇ ਨਾ ਕਿਸੇ ਦਾ ਚਾਚਾ, ਕਿਸੇ ਦੇ ਡੈਡੀ, ਕਿਸੇ ਦੇ ਦਾਦਾ ਜੀ, ਕਿਸੇ ਦੇ ਪੜਦਾਦਾ ਜੀ ਇਸ ਖੇਡ ਨਾਲ ਜੁੜੇ ਹੋਏ ਹੋਏ। ਦੂਜੀ ਗੱਲ, ਵੀਰ ਦਾ ਇੱਥੇ ਸਾਥ ਦੇਣਾ ਬਣਦਾ, ਬਹੁਤ ਵਧੀਆ ਉਪਰਾਲਾ, ਬਹੁਤ ਹੀ ਵਧੀਆ ਉਹਦੀ ਸੋਚ ਹੈ ਉਹਨਾਂ ਖਿਡਾਰੀਆਂ ਦੀ ਜਿਨ੍ਹਾਂ ਦੀ ਉੱਥੇ ਸਿਲੈਕਸ਼ਨ ਹੋਣੀ ਹੈ। ਉਹਨਾਂ ਨੇ ਲਿਸਟ ਵੀ ਜਾਰੀ ਕੀਤੀ ਸੀ, ਵਿੱਚ ਦੱਸ ਰਿਹਾ ਸੀਗਾ ਵੀ ਕਿ ਸਾਨੂੰ ਕੋਚ ਸਾਹਿਬਾਨਾਂ ਦੀ ਵੀ ਜ਼ਰੂਰਤ ਪੈਣੀ ਹੈ, ਸੀਨੀਅਰ ਖਿਡਾਰੀਆਂ ਦੀ ਵੀ ਜ਼ਰੂਰਤ ਪੈਣੀ ਹੈ, ਜੋ ਉਹਨਾਂ ਨੂੰ ਅੱਗੇ ਗਾਈਡੈਂਸ ਦੇਣਗੇ, ਬਕਾਇਦਾ ਬਕਾਇਦਾ ਰੈਫਰੀ ਸਾਹਿਬਾਨ ਜੋ ਉਹਨਾਂ ਦੇ ਬਕਾਇਦਾ ਉੱਥੇ ਕੈਂਪ ਲੱਗਣਗੇ ਸਾਰੇ। ਸੋ ਮੋਹਨਬੀਰ ਬੱਲ ਬਾਈ ਦਾ ਬਹੁਤ ਬਹੁਤ ਧੰਨਵਾਦ।
ਇਹ ਟ੍ਰਾਇਲ ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਸ਼ਹਿਰ ਤੋਂ, ਕਿਸੇ ਵੀ ਪਿੰਡ ਤੋਂ ਜਦੋਂ ਵੀ ਡੇਟਾਂ ਆਉਣਗੀਆਂ, ਜਲਦ ਹੀ ਉਹਦੀਆਂ ਵੀਰ ਡੇਟਾਂ ਦੱਸੂਗਾ ਵੀ ਸਤੰਬਰ ਮਹੀਨੇ ਦੇ ਵਿੱਚ ਕਿਹੜੇ ਪਹਿਲੇ ਹਫ਼ਤੇ ਜਾਂ ਦੂਜੇ ਹਫ਼ਤੇ ਕਦੋਂ ਉਹ ਜਾਰੀ ਹੋਣਗੀਆਂ। ਸੋ ਇੰਨੀ ਕੁ ਮੇਰੀ ਬੇਨਤੀ ਹੈ ਕਿ ਆਪਣੀ ਵੀਡੀਓ ਜਿੱਥੇ ਤੱਕ ਵੀ ਕੋਈ ਦੇਖ ਰਿਹਾ ਹੈ, ਅਗਰ ਕੋਈ ਤੁਹਾਡੇ ਟੱਚ ਦੇ ਵਿੱਚ ਹੈਗਾ ਜਾਂ ਤੁਹਾਡੇ ਪਿੰਡ ਦੀ ਕੋਈ ਵਜਨੀ ਟੀਮ ਹੈ ਜਿਹੜੀ ਵਧੀਆ ਇਨਾਮ ਪਾਉਂਦੀ ਹੈ, ਆਲੇ ਦੁਆਲੇ ਪਿੰਡਾਂ ਦੇ ਵਿੱਚ ਕਬੱਡੀ ਟੂਰਨਾਮੈਂਟ ਦੇ ਵਿੱਚ ਵਧੀਆ ਪ੍ਰਦਰਸ਼ਨ ਕਰਦੀ ਹੈ, ਤਾਂ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਚੈਨਲ ਦੇ ਨਾਲ ਜੁੜਿਓ ਤਾਂ ਜੋ ਅੱਗੇ ਆਉਣ ਵਾਲੀ ਹੋਰ ਜਾਣਕਾਰੀ ਆਪ ਸਭ ਨੂੰ ਮਿਲ ਸਕੇ। ਸੋ ਇੱਕ ਵਾਰ ਫੇਰ ਤੋਂ ਮੈਂ ਇਹੀ ਗੱਲ ਕਹੂੰਗਾ ਕਿ ਮੋਹਨਬੀਰ ਬੱਲ ਵੀਰ ਦਾ ਬਹੁਤ ਵੱਡਾ ਸਹਿਯੋਗ ਹੈ ਕੱਬਡੀ ਨੂੰ ਉੱਚਾ ਚੁੱਕਣ ਦੇ ਵਿੱਚ। ਵੈਸੇ ਪ੍ਰਮੋਟਰ ਸਾਰੇ ਵਧੀਆ ਨੇ ਜੋ ਕੱਬਡੀ ਨੂੰ ਪਿਆਰ ਕਰਦੇ ਨੇ, ਖਿਡਾਰੀ ਵੀ ਸਾਰੇ ਵਧੀਆ ਨੇ ਜੋ ਆਪਦੀ ਗੇਮ, ਆਪਦੀ ਮਿਹਨਤ ਕਰਦੇ ਨੇ, ਆਪਦੀ ਔਰ ਗੇਮ ਨੂੰ ਉੱਚਾ ਚੁੱਕਦੇ ਨੇ। ਸੋ ਪਲੀਜ਼ ਇੱਥੇ ਮੋਹਨਬੀਰ ਬੱਲ ਬਾਈ ਦਾ ਸਾਥ ਦੇਣਾ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ, ਤਾਂ ਜੋ ਉਹਦਾ ਹੌਸਲਾ ਹੋਰ ਵੀ ਕਾਇਮ ਰਹੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕੱਬਡੀ ਲਈ, ਕੱਬਡੀ ਖਿਡਾਰੀਆਂ ਲਈ, ਕੱਬਡੀ ਦਰਸ਼ਕਾਂ ਲਈ ਵੱਡੇ ਤੋਂ ਵੱਡੇ ਉਪਰਾਲੇ ਕਰਦਾ ਰਹੇ। ਵਾਹਿਗੁਰੂ ਵੀਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤਰੱਕੀਆਂ ਬਖਸ਼ੇ। ਜਿੰਨੇ ਕੁ ਜੋਗੇ ਹੈਗੇ ਆ ਵੀਰੇ, ਸਾਡੇ ਜੋ ਸਹਿਯੋਗ ਦੀ ਤੈਨੂੰ ਲੋੜ ਹੈ, ਅਸੀਂ ਤੇਰੇ ਨਾਲ ਆ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਵੀਰੇ। ਧੰਨਵਾਦ।